ਜੀ ਮਾਲ ਬੁੱਕ ਹੋ ਗਿਆ ਤੇ ਗੁਰਦੁਆਰਿਓਂ ਚੱਲ ਪਏ ਸੀ ਟਰਾਂਸਪੋਰਟਰ ਸਾਹਿਬ ਨੂੰ ਮਿਲ ਕੇ, ਤੇ ਗੱਡੀ ਹੁਣ ਆਪਾਂ ਚੱਲੇ ਆ ਭਰਨ ਪ੍ਰੀਤਮਪੁਰ ਤੋਂ ਵਾਪਸੀ ਵਾਲੇ ਪਾਸੇ ਦੀ। ਸ਼ਾਇਦ ਫਿਲਮ ਰੋਲ ਨੇ। ਤੇ ਬਾਕੀ ਪਹਿਲਾਂ ਇੱਕ ਵਾਰ ਭਰੀ ਸੀ, ਉਦੋਂ ਮੈਂ ਨਹੀਂ ਸੀ ਆਇਆ ਗੱਡੀ ਨਾਲ, ਛੋਟਾ ਭਰਾ ਆਇਆ ਸੀ। ਮੈਨੂੰ ਪਤਾ ਨਹੀਂ ਵੀ ਕਿੱਦਾਂ ਦੇ ਹੁੰਦੇ ਆ ਰੋਲ। ਫਿਲਮ ਫਿਲਮ ਰੋਲ ਪਹਿਲਾਂ ਵੀ ਆਪਾਂ ਲੈ ਕੇ ਗਏ ਆ, ਆਪਾਂ ਨੂੰ ਅੱਜ ਪਹਿਲੀ ਵਾਰੀ ਪਤਾ ਲੱਗੂਗਾ। ਬਾਕੀ ਚੱਲੇ ਆ ਭਰਨ, ਘੰਟੇ ਖੰਡ ਤੱਕ ਅੱਗੇ ਦੀ ਵੀਡੀਓ ਸ਼ੇਅਰ ਕਰਦੇ। ਇਹ ਹੈ ਸਾਹਿਬ ਟੈਂਪੂ ਟਰੈਵਲ ਫੋਰਸ ਵਾਲਿਆਂ ਦਾ ਪਲਾਂਟ, ਥੋੜਾ ਜਿਹਾ ਲੰਘਿਆ ਏ ਤੇ ਸੈਂਕੜਿਆਂ 'ਚ ਹੀ ਬਣਿਆ ਖੜਾ। ਬਾਕੀ ਅੱਗੇ ਇਸੇ ਰੂਟ ਤੇ ਹੀ ਐਸ਼ਰ ਕੰਪਨੀ ਆ, ਉਹ ਵੀ ਤੁਹਾਨੂੰ ਦਿਖਾਉਣੇ ਆ। ਵੈਸੇ ਮੇਰਾ ਧਿਆਨ ਨਹੀਂ ਆਇਆ ਵੀ ਫੋਰਸ ਵਾਲਿਆਂ ਦੀ ਵੀਡੀਓ ਬਣਾਉਣੀ, ਅੱਗੇ ਲੰਘਿਆ ਇਹ ਸੀ। ਇਹ ਹੈਗਾ ਰਊ ਚੌਰਾਹੇ ਤੋਂ ਜਿਹੜਾ ਪ੍ਰੀਤਮਪੁਰ ਨੂੰ ਅੰਦਰ ਦੀ ਰੋਡ ਆਉਂਦਾ, ਮੇਨ ਨਹੀਂ ਜਾਣੀ ਜਿਹੜਾ ਅੰਦਰ ਦੀ ਰੋਡ ਹੈਗਾ ਮਿੱਤਰੋ ਐਸ਼ਰ ਦਾ ਪਲਾਂਟ। ਤੇ ਜਿੰਨੀ ਗੱਡੀ ਬਣਦੀ ਆ ਐਸ਼ਰ ਦੀ, ਛੋਟੀ ਤੋਂ ਲੈ ਕੇ ਵੱਡੀ, ਸਾਰੀ ਇਸ ਪਲਾਂਟ 'ਚ ਬਣਦੀ ਆ। ਤੇ ਇਹ ਹੁਣ ਆਏ ਆ ਵੀ ਕਾਹਲੀ ਆ ਮਾਲ ਭਰਨਾ, ਨਹੀਂ ਤਾਂ ਸਲੋ ਕਰਕੇ ਆਪਾਂ ਕਲੀਅਰ ਕਰਕੇ ਬਣਾਉਂਦੇ। ਪਲਾਂਟ ਇੱਥੇ ਆ, ਮੈਨੂਫੈਕਚਰ ਇੱਥੇ ਹੁੰਦੀਆਂ ਨੇ।
ਇੱਥੋਂ ਖੱਬੇ ਕੇ ਸੱਜੇ?
ਹਾਂਜੀ, ਖੱਬੇ ਜੀ ਖੱਬੇ। ਇਦੋਂ ਗਾਂਹ ਆਹ ਰਿਜੈਕਟਡ ਜਾਂ ਪੁਰਾਣਾ ਮਾਲ ਹੋਊ ਇਹਨਾਂ ਦਾ, ਤੇ ਜਾਣੀ ਇਹਨਾਂ।
ਇਹ ਆ ਗਿਆ ਸੈਕਟਰ ਦੋ ਆ ਨਾ ਇੱਧਰ ਭੀਖਮਪੁਰ।
ਹਾਂਜੀ ਹਾਂਜੀ, ਆਪਾਂ ਤਾਂ ਉਹਦੇ ਪੁਲ ਜਾਂਦਾ ਉਹ ਜਿਹਦੇ ਥੱਲੇ ਦੀ ਉਹਦੇ ਦੱਸਿਆ ਸੀ ਤੈਨੂੰ, ਉਹਦੇ ਉੱਤੋਂ ਦੀ ਲੰਘ ਕੇ ਗਏ ਆ।
ਆਪਾਂ ਤਿੰਨ ਜਾਣਾ।
ਗੁੱਡ ਮਾਰਨਿੰਗ ਸਾਰਿਆਂ ਨੂੰ ਮਿੱਤਰੋ ਪਿਆਰਿਓ। ਆਹ ਕੰਪਨੀ ਦੇ ਅੰਦਰ ਖੜੇ ਆ ਕੱਲ ਤਿੰਨ ਵਜੇ ਦੇ। ਫਿਰ ਹੁਣ ਇਹੋ ਜਿਹੀ ਜਗ੍ਹਾ ਤੇ ਨਾ ਇਹਨਾਂ ਨੂੰ ਕੀ ਕਹੇ ਬੰਦਾ, ਗਾਲ ਕੱਢਣ ਨੂੰ ਵੀ ਚਿੱਤ ਕਰਦਾ। ਚੱਲ ਚੰਗੇ ਬੰਦੇ ਵੀ ਹੁੰਦੇ ਆ ਟਰਾਂਸਪੋਰਟਰ, ਪਰ ਇਹ ਸੱਚ ਦੱਸਦੇ ਨਹੀਂ ਯਾਰ। ਵੀ ਜਦ ਪਤਾ ਚੌਵੀ ਤੋਂ ਤੀਹ ਘੰਟਿਆਂ ਦੇ ਵਿੱਚ ਗੱਡੀ ਲੋਡ ਹੁੰਦੀ ਆ, ਫਿਰ ਤੁਸੀਂ ਬੰਦੇ ਨੂੰ ਸੱਚ ਦੱਸ ਦਿਓ। ਕੱਲ ਜਿਉਂ ਗਿਆਰਾਂ ਵਜੇ ਦੀ ਪੈਰਾਂ ਥੱਲੇ ਅੱਗ ਲਾਈ, ਹੁਣ। ਤੇ ਚਲੋ ਜੀ, ਅਸੀਂ ਉੱਥੇ ਸਟਾਰਟ ਕਰਨ ਲੱਗੇ, ਕਿਤੇ ਮਾੜਾ ਜਿਹਾ ਕੋਈ ਤਾਰ ਤੂਰ ਫਿਊਜ਼ ਹਿੱਲ ਗਿਆ, ਬੰਦਾ ਬੈਟਰੀਆਂ ਵਾਲਾ ਸੱਦਣਾ ਪੈ ਗਿਆ। ਚਲੋ ਅੱਧਾ ਪੌਣਾ ਘੰਟਾ ਲੱਗ ਗਿਆ ਬਾਈ ਜੀ, ਜਾਨ ਖਾਣੀ ਲੈ ਲਈ। ਦਸ ਨੰਬਰਾਂ ਤੋਂ ਫੋਨ ਅੱਡ ਅੱਡ। ਅਖੀਰ ਨੂੰ ਮੈਂ ਪਹੁੰਚ ਗਿਆ ਜੀ ਉੱਥੇ ਢਾਈ ਤਿੰਨ ਕੁ ਵਜੇ। ਤੇ ਤਿੰਨ ਵਜੇ ਦਾ ਰਾਤ ਨੂੰ ਜਦੋਂ ਛੇ ਕੁ ਵਜੇ ਫੋਨ ਲਾਇਆ, ਕਹਿੰਦੇ ਸੀ ਹੁਣੇ ਹੀ ਭਰਦੇ ਆ। ਤੇ ਬਾਅਦ ਦੇ ਵਿੱਚ ਕਹਿੰਦੇ ਜੀ ਹਜੇ ਤਾਂ ਕੋਈ ਬਾਈ ਤਾਂ ਹੀ ਨਹੀਂ, ਮੇਰੀਆਂ ਕੱਲ੍ਹ ਵਾਲੀਆਂ ਗੱਡੀਆਂ ਅੱਜ ਨਿਕਲਣੀਆਂ ਨੇ। ਤੇ ਇੱਕ ਚੜ੍ਹੇ ਇੱਕ ਉਤਰੇ, ਮੇਰਾ ਗਾਲ ਐਡੀ ਵੱਡੀ ਜੇ ਪਹੁੰਚਿਆ ਪਿਆ ਮੈਂ ਕਿਹਾ ਚੱਲ ਯਾਰ। ਹੁਣ ਅਗਲੇ ਦਿਨ ਦੇ ਅੱਜ ਨੌ ਵੱਜ ਗਏ, ਦੇਖ ਲਓ। ਹੁਣ ਗਾਰਡ ਨੂੰ ਕਹਿ ਕੇ ਬਾਹਰ ਨਿਕਲੇ ਆ ਯਾਰ, ਅੰਦਰ ਕੰਟੀਨ ਦੇ ਵਿੱਚ ਹੈ ਨਹੀਂ ਕੁਛ ਨਜ਼ਾਰੇਦਾਰ। ਦੇਖਦੇ ਆ, ਆਹ ਕੰਪਨੀ ਆ ਪ੍ਰੀਤਮਪੁਰ ਤੇ ਖੜੇ ਆ ਜੀ। ਕੱਲ੍ਹ ਦੇ ਢਾਈ ਤਿੰਨ ਵਜੇ ਦੇ ਐਂਟਰ ਹੋਏ ਤੇ ਅੱਜ ਤਿੰਨ ਵਜੇ ਜਦੋਂ ਥੋੜ੍ਹਾ ਜਿਹਾ ਕਸਿਆ ਕੰਮ ਟਰਾਂਸਪੋਰਟਰ ਨੂੰ, ਮੈਂ ਕਿਹਾ ਯਾਰ ਗੱਡੀ ਕੱਢਦਾ ਮੈਂ ਤਾਂ, ਕੋਈ ਬਾਈ ਢਾਈ ਨਹੀਂ, ਕੱਲ੍ਹ ਦੀ ਜਿੱਥੇ ਗੱਡੀ ਲਾ ਲਈ ਉੱਥੇ ਹੀ ਖੜ੍ਹੇ ਆ। ਫਿਰ ਅਖੀਰ ਨੂੰ ਹੁਣ ਕਹਿੰਦਾ ਲੋਡਿੰਗ ਪੁਆਇੰਟ 'ਤੇ ਲਾ ਲਾ, ਘੰਟਾ ਹੋ ਗਿਆ ਲੋਡਿੰਗ ਪੁਆਇੰਟ 'ਤੇ ਲਾਈ ਨੂੰ, ਹਲੇ ਵੀ ਕੋਈ ਖਬਰ ਨਹੀਂ। ਰੋਟੀ ਕੰਟੀਨ ਦੀ ਟੌਪ ਆ, ਪਰ ਫਿਰ ਭੁੱਖ ਲੱਗੀ ਸੀ, ਹੁਣ ਸਮੋਸੇ ਲੈਣ ਆਇਆ। ਦੇਖਦੇ ਬਾਕੀ ਦਾ ਹੁਣ ਕੀ ਬਣਦਾ, ਵੀ ਅੱਜ ਨਿਕਲਦੀ ਆ ਗੱਡੀ ਜਾਂ ਨਹੀਂ। ਅਖੀਰ ਨੂੰ ਚੌਵੀ ਘੰਟੇ ਬਾਅਦ ਲੱਗ ਗਈ ਆ ਲੋਡਿੰਗ ਪੁਆਇੰਟ 'ਤੇ। ਤੇ ਫਿਲਮਾਂ ਦੇ ਰੋਲ ਜੇ ਜਾਣੇ ਆ ਇੱਥੋਂ। ਪਹਿਲਾਂ ਇਹ ਸੱਤ ਸਾਢੇ ਸੱਤ ਟਨ ਕੇਰਾਂ ਲੈ ਕੇ ਗਏ ਸੀ, ਆ ਹੁਣ ਫੱਟੇ ਰਹਿੰਦੇ ਆ। ਤੇ ਇੱਕ ਬੱਤੇ ਦੀ ਸਾਈਡ ਤੋਂ ਬਿਲਡਿੰਗ ਟੁੱਟ ਗਈ। ਇਹਨੂੰ ਚੱਲ ਮਾਲ ਤਾਂ ਕਹਿੰਦੇ ਆ ਬਾਡੀ ਦੇ ਵਿੱਚ ਹੀ ਰਹਿਣਾ, ਰਸਤੇ 'ਚ ਫਿਰ ਬਿਲਡਿੰਗ ਕਰਾਉਂਦੇ ਆ। ਲਓ ਜੀ, ਅਖੀਰ ਨੂੰ ਤਿੰਨ ਦਿਨਾਂ ਬਾਅਦ ਭਰ ਗਈ, ਹੋ ਗਈ ਆ ਲੋਡ। ਇਹਨੂੰ ਕਹਿੰਦੇ ਆ ਫਿਲਮ ਰੋਲ, ਪਰ ਵੈਸੇ ਇਹ ਫਿਲਮ ਦੂਜੇ ਲੋਟ ਫਿਲਮ ਮੈਂ ਸਮਝਦਾ ਸੀ ਵੀ ਸ਼ਾਇਦ ਕੋਈ ਫੋਟੋਆਂ ਫਾਟੋਆਂ ਬਣਾਉਣ ਦੇ ਜਾਂ ਵੀਡੀਓ ਵਾਲੇ ਦੇ, ਨਹੀਂ, ਇਹ ਹੈਗੇ ਬਈ ਉਹ ਜਿਹੜੇ ਆਪਾਂ ਰੋਟੀ ਰਾਟੀ ਲਪੇਟਦੇ ਹਾਂ, ਫੋਇਲ ਪੇਪਰ ਜਿਹਾ ਜਿਹਨੂੰ ਕਹਿੰਦੇ ਹੁੰਦੇ ਆ, ਜਾਂ ਜਿਹੜੇ ਉਹ ਹੁਣ ਆਪਾਂ ਫਾਸਟ ਫੂਡ ਵਗੈਰਾ ਜਾਂ ਰੈਸਟੋਰੈਂਟਾਂ 'ਚੋਂ ਦਾਲ ਸਬਜ਼ੀ ਪੈਕ ਕਰਾ ਕੇ ਲਿਆਉਂਦੇ ਹਾਂ, ਉਹ ਸਿਲਵਰ ਕਲਰ ਦੇ ਲਿਫਾਫੇ ਜਿਹੇ ਹੁੰਦੇ ਆ, ਉਹ ਬਣਨੇ ਆ ਇਹਨਾਂ ਦੇ। ਅਤੇ ਗੱਡੀ ਤਾਂ ਇੱਥੇ ਬੜੀ ਹੋਈ ਆ ਅਠਾਰਾਂ ਤਰੀਕ ਦੀ, ਅਤੇ ਅੱਜ ਤਿੰਨ ਦਿਨ ਬਾਅਦ ਭਰ ਕੇ ਹੁਣ ਨਿਕਲਣ ਲੱਗੇ ਆ। ਮੈਂ ਤਾਂ ਪਰਸੋਂ ਵਾਪਸ ਚੱਲਿਆ ਸੀ, ਪਰ ਫਿਰ ਕਹਿੰਦੇ ਵੀ ਦਿਹਾੜੀ ਦੇਵਾਂਗੇ ਪੰਦਰਾਂ ਸੌ ਦੇ ਹਿਸਾਬ ਨਾਲ। ਹੁਣ ਦੇਖੋ ਜ਼ਬਾਨ ਹੋਈ ਹੋਈ ਆ ਟਰਾਂਸਪੋਰਟਰ ਦੀ।
ਹਾਂਜੀ ਮਿੱਤਰੋ ਪਿਆਰਿਓ, ਤਿੰਨ ਦਿਨ ਖੜਨ ਤੋਂ ਬਾਅਦ ਅਖੀਰ ਨੂੰ ਗੱਡੀ ਅੱਜ ਹੋ ਗਈ ਲੋਡ, ਪ੍ਰੀਤਮਪੁਰੋਂ ਲੋਡ ਹੋਈ ਆ। ਤੇ ਸ਼ਾਮ ਦਾ ਵੇਲਾ ਹੋ ਗਿਆ ਸਾਢੇ ਕੁ ਛੇ ਦਾ, ਜਾਣੀ ਇੱਥੋਂ ਦਾ ਤੁਰ ਪਏ, ਅੱਗੇ ਦੇਖਦੇ ਆ, ਕਿਉਂਕਿ ਤਿੰਨ ਦਿਨ ਕੰਪਨੀ ਖੜੇ ਰਹੇ ਆ। ਰੋਟੀ ਪਾਣੀ ਤੇ ਬਾਕੀ ਸਹੂਲਤ ਤਾਂ ਵਧੀਆ ਸੀ, ਜਾਣੀ ਨਹਾਉਣ ਦਾ ਜੁਗਾੜ ਹੈ ਨਹੀਂ ਸੀ। ਹੁਣ ਕਿਤੇ ਦੇਖਦੇ ਆ, ਬਣਾਉਂਦੇ ਆ ਪ੍ਰੋਗਰਾਮ ਵੀ ਪਹਿਲਾਂ ਨਹਾਈਏ, ਸੁਰਤ ਜੀ ਆਵੇ, ਫਿਰ ਆਏ ਆ ਵੀ ਫਿਰ ਗਾਹਾਂ ਆਰਾਮ ਨਾਲ ਤੁਰਦੇ ਆ, ਕਿਉਂਕਿ ਕਿਹੜਾ ਕੱਚਾ ਮਾਲ ਆ, ਦੋ ਚਾਰ ਘੰਟੇ ਲੇਟ ਸੇਟ ਜਾਂ ਇੱਕ ਅੱਧੀ ਦਿਹਾੜੀ ਇੱਧਰ ਉੱਧਰ ਵੀ ਚੱਲਦੀ ਆ। ਉਹ ਦੇਖੋ ਮੰਦਰ ਨਦੀ ਦੇ ਵਿੱਚ। ਆਹ ਬਾਜ਼ਾਰ ਜਿਹਾ ਇਹ ਦੋ ਤਿੰਨ ਆਉਂਦੇ ਨੇ ਲਿਵੜ ਤੋਂ ਅੱਗੇ ਅੱਗੇ, ਘਾਟਾ ਬਲੌਦ ਤੇ ਪ੍ਰੀਤਮਪੁਰ ਦਾ ਇੱਕ ਆਹ ਲਿਵੜ ਦਾ। ਮੈਂ ਕਹਿੰਦਾ ਇਹ ਇਹ ਬੜੇ ਔਖੇ, ਜਾਣੀ ਇਹ ਟ੍ਰੈਫਿਕ ਹੀ ਰਹਿੰਦੀ ਹੈ ਇਹਦੇ 'ਚ, ਕਿਸੇ ਟਾਈਮ ਮਰਜ਼ੀ ਲੰਘ ਜਾ। ਅਸੀਂ ਆ ਗਏ ਮਿੱਤਰੋ ਨਾਗਦੇ ਦੇ ਕੋਲੇ, ਇਹ ਢਾਬਾ ਜਿਹਾ ਇਹ। ਇੱਧਰਲੇ ਪਾਸਿਓਂ ਪਤਾ ਨਹੀਂ ਬਰਾਤ ਆ ਰਹੀ ਆ, ਪਤਾ ਨਹੀਂ ਕੀ ਆ, ਕਈ ਗੱਡੀਆਂ ਤਾਂ ਲੰਘ ਚੁੱਕੀਆਂ ਨੇ ਉੱਧਰ ਦੀ, ਇੱਧਰਲੇ ਪਾਸੇ ਆਉਂਦੇ ਆ ਘੁਮਾ ਕੇ ਰੋਡ ਦੇ ਉੱਤੋਂ ਦੀ। ਤੇ ਬਾਕੀ ਟਾਈਮ ਹਲੇ ਹੋਇਆ ਸਵਾ ਕੁ ਸੱਤ, ਚੱਲਦੇ ਆ, ਹਲੇ ਮੂਹਰੇ ਢਾਬਾ ਦੇਖ ਰਹੇ ਆ ਵੀ ਨਹਾ ਲਈਏ ਜੀ। ਇਹ ਆ ਗਏ ਬਦਨਾਵਰ, ਤੇ ਤਕਰੀਬਨ ਸਾਢੇ ਕੁ ਅੱਠ ਦਾ ਟਾਈਮ ਆ। ਤੇ ਜਾਂਦੀ ਰਾਣੀ ਗੁਰਦ ਦੀ ਰੋਡ ਤੇ ਫਿਰ ਬੈਠਾ ਸੀ ਮੈਂ ਡਰਾਈਵਰ ਸੀਟ ਤੇ, ਚੱਲ ਚੇਂਜ ਹੋ ਗਏ ਕਿਉਂਕਿ ਬਾਈ ਨੂੰ ਫੋਨ ਆਇਆ ਸੀ ਕਿਸੇ ਪਾਸਿਓਂ, ਫਿਰ ਡਿਸਟਰਬ ਹੁੰਦਾ ਬੰਦਾ ਡਰਾਈਵਰ ਸੀਟ ਤੇ ਬੈਠਾ। ਆਹ ਤਾਂ ਕਿਸੇ ਦਾ ਵਿਆਹ ਆ ਗਿਆ ਲੱਗਦਾ ਕੋਈ। ਹਾਂ, ਵਿਆਹ ਹੀ ਲੱਗਦਾ ਕਿਸੇ ਦਾ।
ਆਦਮੀ
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲੈ ਮਿੱਤਰੋ, ਕਿੰਨੇ ਵੱਜ ਗਏ ਬਾਈ?
ਵੱਜ ਗਏ ਬਾਰਾਂ, ਸਵਾ ਬਾਰਾਂ।
ਬਾਰਾਂ ਵੱਜ ਗਏ ਬਾਈ, ਕਿਉਂਕਿ ਉਹ ਦੋ ਤਿੰਨ ਦਿਨ ਉੱਥੇ ਬੋਰ ਹੋਏ ਪਏ ਸੀ ਯਾਰ ਫੈਕਟਰੀ 'ਚ। ਅੱਜ ਦਿਲ ਜਿਹਾ ਨਹੀਂ ਕਰਿਆ ਵੀ ਯਾਰ ਉੱਥੋਂ ਕਿੰਨਾ ਕੁ ਆ ਗਏ ਹੋਵਾਂਗੇ ਆਪਾਂ, ਸੌ ਸਵਾ ਸੌ ਆਏ ਆ, ਸੌ ਕੁ ਆਏ ਆ ਹਨਾ।
ਇੰਨਾ ਕੀ ਆਏ।
ਆਰਾਮ ਕਰਾਂਗੇ ਯਾਰ, ਪਿਛਲੇ ਚੱਕਰ ਵਾਹਵਾ ਖਿੱਚ ਨਾ ਗਏ ਆ, ਐਕੀ ਆਪਦਾ ਆਰਾਮ ਨਾਲ ਜਾਵਾਂਗੇ, ਰਿਲੈਕਸ ਹੋ ਕੇ ਸਵੇਰੇ ਤੁਰਾਂਗੇ। ਹੁਣ ਪੈਨੇ ਆ। ਪਏ ਸੀ ਰਤਲਾਮ ਕੋਲੇ ਤੇ ਹੁਣ ਨਿਕਲੇ ਆ ਮਾੜਾ ਜਿਹਾ ਠੰਡਾ ਤੱਤਾ ਲੈਣ ਕੁਝ। ਤੇ ਬਾਈ ਮਿੱਤਰ ਪਿਆਰਾ ਆਪਣਾ, ਉਹ ਕਹਿੰਦਾ ਮੋਟਰਸਾਈਕਲ ਤੇ ਚੱਲਦੇ ਆ। ਮੈਂ ਕਿਹਾ ਚੱਲ ਠੀਕ ਆ, ਅਸੀਂ ਤੁਰਨਾ ਥੋੜਾ ਜਿਹਾ ਠੰਡੇ ਹੋਏ ਆ। ਤੇ ਆਵਾਜ਼ ਪਤਾ ਨਹੀਂ ਕਲੀਅਰ ਆਉਂਦੀ ਹੋਊ, ਪਤਾ ਨਹੀਂ। ਜਾਬਰਾ ਮਿੱਤਰੋ ਕਰਤਾ ਪਾਰ ਤੇ ਢੋਡਰ ਰਹਿ ਗਿਆ ਦਸ ਕੁ ਕਿਲੋਮੀਟਰ।
ਮੌਸਮ ਸੂਰਜ ਦੇਵਤਾ ਲੱਗੇ ਆ ਸਤਿ ਸ੍ਰੀ ਅਕਾਲ ਬੁਲਾਉਣ। ਬਸ ਦਿਨ ਗਿਆ ਸਮਝ ਲਓ, ਲਾਈਟਾਂ ਲੱਗ ਜਾਣਗੀਆਂ ਪੰਦਰਾਂ ਵੀਹ ਮਿੰਟ ਤੱਕ। ਤੇ ਬਾਕੀ ਇੱਥੇ ਆਹ ਸ਼ਹਿਰ ਸੀਗਾ ਰਾਸ ਵਾਲਾ, ਗਾਹਾਂ ਦਾ ਬਸ ਛੋਟੇ ਛੋਟੇ ਕਸਬੇ ਜਿਹੇ ਹੀ ਆ। ਮੰਦਸੌਰ ਦਾ ਬਾਈਪਾਸ ਲੰਘ ਜਾਂਦਾ, ਨਿੰਮ 'ਚ ਵੀ ਬਾਈਪਾਸ ਹੋ ਜਾਣਾ। ਆ ਮਿੱਤਰੋ ਹੈਗੇ ਮੰਦਸੌਰ ਕੋਲੇ ਕਣਕ ਦੇ ਨਾੜ ਨੂੰ ਅੱਗ। ਤੁਹਾਨੂੰ ਪਿਛਲੇ ਚੱਕਰ ਵੀ ਦਿਖਾਈ ਸੀ ਬਈ ਇਹ ਹੈਗੀ ਆ ਜੀ ਐਮਪੀ ਦੇ ਵਿੱਚ, ਤਾਂ ਕਰਕੇ ਇਹ ਕਿਉਂਕਿ ਭਾਈ ਡਾਢਿਆਂ ਦੀ ਗੌਰਮੈਂਟ ਆ, ਇਹ ਅੱਗਾਂ ਕਿਸੇ ਨੂੰ ਤਕਲੀਫ ਨਹੀਂ ਦਿੰਦੀਆਂ। ਇਹ ਵੀ ਕਣਕ ਦਾ ਸੀਜ਼ਨ ਆ, ਦੇਖ ਲਓ। ਇਹ ਧੂੰਆਂ ਚਲੋ ਫੂਕਣਾ ਵੈਸੇ ਚੰਗੀ ਗੱਲ ਨਹੀਂ ਹੈਗੀ, ਯਾਨੀ ਗੱਲ ਆ ਇਹ ਵੀ ਸਾਰੀਆਂ ਸਟੇਟਾਂ 'ਚ ਹੀ ਬਾਈ ਅੱਗ ਲਾਉਂਦੇ ਆ ਲੋਕ, ਕੱਲਾ ਪੰਜਾਬ ਹੀ ਦਿਖਦਾ ਬਸ ਸਾਰਿਆਂ ਨੂੰ। ਟੋਲ ਆ ਗਿਆ ਮਿੱਤਰੋ ਢੋਡਰ ਦਾ ਇੱਥੇ ਬਾਈ। ਚਲੋ ਹੋ ਗਏ ਦੋ ਦੋ ਸੌ ਛਿਆਸਠ ਤਾਂ ਕੱਟਿਆ ਗਿਆ। ਸਾਡੇ ਮੂਹਰੇ ਆਟੋ ਸੀ, ਪਤੰਦਰ ਨੇ ਪੰਦਰਾਂ ਮਿੰਟ ਲਾਤੇ। ਤੇ ਕਿਉਂ ਬਾਈ ਜੀ ਕਿੱਥੇ ਪਹੁੰਚ ਗਏ?
ਇਹ ਪਹੁੰਚ ਗਏ ਆਪਾਂ ਦੋਦਰ।
ਨਾ ਤੇਰੇ ਕਹਿਣਾ ਦੋਦਰ ਹੈ ਨਾ, ਇਹ ਢੋਡਰ ਆ ਇਹ, D H O D A R ਮੇਰਾ ਖਿਆਲ ਆ। ਇਹ ਕਹਿੰਦਾ ਹੁੰਦਾ ਦੋਦਰ ਪਹੁੰਚ ਗਏ, ਦੋਦਰ ਜਗਰਾਵਾਂ ਕੋਲੇ।